ਮਾਨਜੋਗ ਸੀਐਮ ਸਾਹਿਬ ਦੇ ਜਿਹੜਾ ਗੈਂਗਸਟਰਾਂ ਤੇ ਵਾਰਪ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਅੱਜ ਫੇਰ ਵੱਡੀ ਕਾਮਯਾਬੀ ਮਿਲੀ ਹੈ ਪੰਜ ਸਫਿਸਟੀਕੇਟਡ ਵੈਪਨਸ ਜੋ ਕਰਾਸ ਬਾਰਡਰ ਇੰਟਰਨੈਸ਼ਨਲ ਬਾਰਡਰ ਤੋਂ ਡਰੋਨ ਰਾਹੀਂ ਇੰਡੀਅਨ ਟੈਰੀਟਰੀ ਵਿੱਚ ਪੋਜੀਸ਼ਨ ਕੀਤੇ ਗਏ ਸੀ ਉਹ ਫੜੇ ਆ ਔਰ ਦੋ ਮੁਲਜ਼ਮ ਫੜੇ ਗਏ ਆ ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਇੰਪੋਰਟੈਂਟ ਤੇ ਇਨੀਅਰਸ ਕ੍ਰਾਈਮ ਦੇ ਕੇਸਿਸ ਦਰਜ ਨੇ ਸਪੈਸ਼ਲੀ ਆਰਮਜ਼ ਐਕਟ ਸਨੈਚਿੰਗ ਵਗੈਰਾ ਦੇ ਔਰ ਜੇਲ੍ਹਾਂ ਚੋਂ ਵੀ ਜਿਨ੍ਹਾਂ ਤੋਂ ਬਰਾਮਦਗੀਆਂ ਹੋਈਆਂ ਇਹਦੇ ਦੋ ਮੁਲਜ਼ਮ ਨੇ ਰੋਹਿਤ अरोड़ा ਹੈਗਾ ਗਿਲ ਵਾਲੀ 게ਟ ਅੰਮ੍ਰਿਤਸਰ ਦਾ ਕੇਟਰਿੰਗ ਦਾ ਕੰਮ ਕਰਦਾ ਪਹਿਲਾਂ ਇਹਦੇ ਤੇ 2022 ਦੇ ਵਿੱਚ ਡੀਵੀਜ਼ਨ ਦੇ ਵਿੱਚ ਆਰਮਜ਼ ਐਕਟ ਦਾ ਸਨੇਚਿੰਗ ਦਾ ਪਰਚਾ ਇੱਕ ਪਿਸਟਲ 30 ਉਹਦੋਂ ਵੀ ਰਿਕਵਰ ਹੋਇਆ 2023 ਦੇ ਵਿੱਚ ਪ੍ਰਿਜ਼ਨ ਐਕਟ ਦਾ ਜੇਲ ਅੰਮ੍ਰਿਤਸਰ ਦੇ ਵਿੱਚ ਪਰਚਾ ਦਰਜਾ ਇੱਕ ਮੋਬਾਈਲ ਫੋਨ ਰਿਕਵਰ ਹੋਇਆ ਜੇਲ ਚੋਂ ਉਸ ਤੋਂ ਬਾਅਦ 2025 ਚ 223 ਗ੍ਰਾਮ ਹੀਰੋਇਨ 55000 ਡਰੱਗ ਮਨੀ ਦੇ ਵਿੱਚ ਇਹ ਰੋਹਿਤ ਰੋੜਾ ਜਿਹੜਾ ਫੜਿਆ ਗਿਆ ਸੀ ਬੇਲ ਤੇ ਆ ਕੇ ਫਿਰ ਇਹ ਦੁਬਾਰਾ ਇਹੀ ਕੰਮ ਕਰ ਰਿਹਾ ਫੋਰਨ ਬੇਸ ਹੈਂਡਲਰਸ ਨਾਲ ਇੰਟੈਕਟ ਹੋ ਕੇ ਸੋਨੂ ਕੰਗਲਾ ਇੱਕ ਪੁਰਾਣਾ ਕ੍ਰਿਮਿਨਲ ਹੈਗਾ ਉਹਦੇ ਨਾਲ ਇਹਨਾਂ ਦਾ ਰਫ਼ਤਾ ਰੋਹਿਤ ਰੋੜੇ ਦਾ ਪੁਰਾਣਾ ਹੈਗਾ ਉਹ ਹੁਣ ਜੇਲ੍ਹ 'ਚ ਹੈ ਇਸ ਤੋਂ ਇਲਾਵਾ ਹਰਪ੍ਰੀਤ ਏਲੀਸ ਹੈਪੀ ਹੈ ਮੀਰਾਂਕੋਟ ਕਲਾਂ ਦਾ ਅੰਮ੍ਰਿਤਸਰ ਰੂਰਲ ਇਹ ਵੈਲਡਿੰਗ ਦਾ ਕੰਮ ਕਰਦਾ ਹੈ ਤੇ ਇਹਦੇ ਖਿਲਾਫ ਵੀ ਤਿੰਨ ਮੁਕਦਮੇ ਦਰਜ ਨੇ NDPS ਐਕਟ ਦਾ 에어ਪੋਰਟ ਅੰਮ੍ਰਿਤਸਰ ਦਾ 2023 ਦਾ ਉਦੋਂ 304 ਕੈਪਸੂਲੇ ਤੋਂ ਫੜੇ ਗਏ ਸੀਗੇ 24 ਦੇ ਵਿੱਚ ਆਰਮਜ਼ ਐਕਟ ਦਾ ਫੇਰ ਪਰਚਾ ਦਰਜ ਹੋਇਆ ਅੰਮ੍ਰਿਤਸਰ 에어ਪੋਰਟ ਪੁਲਿਸ ਸਟੇਸ਼ਨ ਦੇ ਵਿੱਚ 32 ਬੋਰ ਦੇ ਪਿਸਤਲ ਨਾਲ ਤੇ ਕੈਟਰੀਜਸ ਨਾਲ ਫੜਿਆ ਗਿਆ 2025 ਚ ਛਾਟਾ ਦੇ ਵਿੱਚ ਫੇਰ ਇਹਦੇ ਤੋਂ ਇੱਕ ਗਲੌਕ ਪਿਸਤਲ 9mm ਤੇ ਕੁਝ ਕੈਟਰੀਜਸ ਮਿਲੇ ਸੀ ਸੋ ਜੇ ਆਪਾਂ ਇਹ ਬ੍ਰੇਕਅਪ ਦੇਖੀਏ ਪੰਜ ਪਿਸਤਲ ਦਾ ਤਿੰਨ ਗਲੌਕ ਨੇ 9mm ਔਰ 0.30 ਬੋਰ ਦੇ ਦੋ ਬੜੇ ਸਫਿਸਟੀਕੇਟਿਡ ਪਿਸਟਲ ਨੇ ਸੋ ਇਹ ਜਿਹੜੀ ਰੋਜ਼ ਰੈਗੂਲਰਲੀ ਪ੍ਰੌਕਸੀ ਵਾਰ ਉਪਰ ਕੈਸਾ ਦੇ ਆਗੁਆੰਦੀ ਮੁਲਕ ਦੀ ਔਰ ਪੂਰੀਆਂ ਕੋਸ਼ਿਸ਼ਾਂ ਹੁੰਦੀਆਂ ਕਿ ਕਿਸੇ ਤਰ੍ਹਾਂ ਨਾ ਵੀ ਵਪਨਸ ਪੁਸ਼ਿੰਗ ਕਿਤੇ ਜਾਣ ਔਰ ਇਥੇ ਮਾੜੇ ਐਲੀਮੈਂਟਸ ਨੂੰ ਗੈਂਗਸਟਰਸ ਨੂੰ ਜਾਂ ਦੂਜੇ ਜਿਹੜੇ ਇਵਨ ਟੈਰਰਿਸਟ ਜਿਹੜੇ ਮੋਡਿਊਲਸ ਨੇ ਉਹਨਾਂ ਨੂੰ ਸਪਲਾਈ ਕਿਤੇ ਜਾਣ ਪਰ ਮੈਂ ਸਾਰੀ ਟੀਮ ਨੂੰ ਬੜੀ ਦਿੱਲੀ ਮੁਬਾਰਕਬਾਦ ਦਿੰਦਾ ਜਿਹਦੀ ਰਹਿਨਮਾਈ ਡੀసీపీ ਰਵਿੰਦਰਪਾਲ ਜੀ ਕਰ ਰਹੇ ਸਾਡੇ ਇਨਵੈਸਟੀਗੇਸ਼ਨ ਦੇ ਜਗਵਿੰਦਰ ਏਡੀసీపీ ਸਾਡੇ ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਇੰਸਪੈਕਟਰ ਮੋਲਕਦੀਪ ਜਿਹੜੇ ਇੰਸਪੈਕਟਰ ਸੀਆਈਏ ਨੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਉਹ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਇਹਨੂੰ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਉਹ ਪ੍ਰਾਣੀਆਂ ਜਿਹੜੀ ਗੱਲ ਹੈ ਕਿ ਬਾਰ-ਬਾਰ ਹੈਬਿਚੁਅਲ ਅਫੈਂਡਰਸ ਹੀ ਇਸ ਕੰਮ ਨੂੰ ਕਰਦੇ ਆ ਔਰ ਆਪਰੇਸ਼ਨ ਪ੍ਰਹਾਰ ਦਾ 3rd ਡੇ ਹੈ ਪਹਿਲੇ ਦਿਨ ਵੀ ਆਪਾਂ ਬਹੁਤ ਵਧੀਆ ਸਕਸੈਸਫੁਲੀ 6 ਪਿਸਟਲ ਇਹ ਉਦੋਂ 5 ਮੁਲਜ਼ਮ ਫੜੇ ਕੱਲ ਵੀ ਜਿਹੜੀ ਮੈਟਾਫੇਟਾਮਾਈਨ ਦੇ ਨਾਲ ਦੋ ਸਫਿਸਟੀਕੇਟਿਡ ਪਿਸਟਲ ਨੇ ਪਾਕਿਸਤਾਨ ਤੋਂ ਆਈ ਸੀ ਆਈਸ ਨਾਲ ਉਹ ਫੜੇ ਗਏ ਔਰ 3rd ਡੇ ਅੱਜ ਇਹ ਬਹੁਤ ਵੱਡੀ ਇੱਕ ਜਿਹੜਾ ਕ੍ਰਾਸ ਬਾਰਡਰ ਆਰਮਜ਼ ਮੋਡਿਊਲ ਆਪਾਂ ਇਹਨੂੰ ਕਹਿ ਸਕਦੇ ਹਾਂ ਟੋਟਲੀ ਡਿਸਪੈਂਟਲ ਕੀਤਾ ਹੈ ਸੋ ਇਹਨੂੰ ਅਸੀਂ ਕੈਰੀ ਫਾਰਵਰਡ ਕਰਾਂਗੇ ਔਰ ਇਹਨਾਂ ਦੀ ਜਿਹੜੀ ਇੰਟੈਰੋਗੇਸ਼ਨ ਨਾ ਪ੍ਰੋਪਰ ਅੱਗੇ ਚੱਲ ਰਹੀ ਆ ਇਸ ਤੇ ਹੋਰ ਕਾਰਵਾਈਆਂ ਕਰ ਰਹੇ ਆ ਔਰ ਜਿਹੜੀ ਵੀ ਸਾਡੇ ਕੋਲ ਲੀਡ ਆਏਗੀ ਉਸ ਤੇ ਅੱਗੇ ਕਾਰਵਾਈ ਕੀਤੀ ਜਾਏ ਸੋਨੂ ਕੰਗਲਾ ਦੇ ਕਹਿ ਤੱਕ ਕਿ ਇਹਨੂੰ ਟਰਗੇਟ ਕਰਨ ਜਾ ਰਹੇ ਸੀ ਦੇਖੋ ਸੋਨੂ ਕੰਗਲਾ ਦੀ ਕੋਈ ਇਹਦੇ ਸ਼ਮੂਲੀਅਤ ਇਸ ਤਰ੍ਹਾਂ ਨਹੀਂ ਆਈ ਵੀ ਉਹਨੇ ਕੋਈ ਇਹਨਾਂ ਨੂੰ ਟਾਸ ਦਿੱਤਾ ਹੋਵੇ ਆਪ ਹੀ ਡਾਇਰੈਕਟਲੀ ਕਿਉਂਕਿ ਜਿੱਲਾ ਚੋਂ ਇਹਨਾਂ ਦੀ ਬਣੇ ਹੋਏ ਨੇ ਪਰ ਉਹਦੇ ਨਾਲ ਅਸੋਸੀਏਟਿਡ ਪੁਰਾਣਾ ਰਿਆ ਰੋਹਿਤ ਅੱਜ ਇਸ ਇਨਵੈਸਟੀਗੇਸ਼ਨ ਚ ਜੇ ਸਾਨੂੰ ਕੰਗਲੇ ਤੇ ਕੋਈ ਹੋਜੀ ਡਾਇਰੈਕਸ਼ਨ ਵਾਲੀ ਗੱਲ ਜਾਂ ਕੋਈ ਕੰਟੈਕਟ ਜਾਂ ਕੋਈ ਅੱਗੇ ਟਾਰਗੇਟਿੰਗ ਵਾਲੀ ਗੱਲ ਨਹੀਂ ਆਈ ਬਟ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ ਬਿਕਾਜ਼ ਉਹਦੇ ਨਾਲ ਅਸੋਸੀਏਟਡ ਰਿਹਾ ਔਰ ਜਿਹੜਾ ਬੰਦਾ ਇੰਨੀ ਵਾਰੀ ਜੇਲ੍ਹ ਜਾ ਕੇ ਆਇਆ ਉਹਦੇ ਆਪਣੇ ਡਾਇਰੈਕਟ ਕੰਟੈਕਟ ਹੋਏ ਹੋਏ ਪਾਕਿਸਤਾਨ ਚ ਉਹ ਕੰਮ ਕਰ ਰਿਹਾ ਸਭ ਤੋਂ ਪਹਿਲਾਂ ਅਸੀਂ ਰੋਹੀਤ ਹੀ ਫੜਿਆ ਸੀਗਾ ਸਾਡੀ ਸੀਆਈ ਟੀਮ ਨੇ 1:00 9:00 ਐਮ ਮੇ ਤੋਂ ਮਿਲਿਆ ਸੀ ਤੇ ਦੋ 30 ਬੋਰ ਦੇ ਪਿਸਟਲ ਮਿਲੇ ਸੀਗੇ ਇਹਦੀ ਇੰਟੈਰੋਗੇਸ਼ਨ ਤੇ ਦੂਜਾ ਕ्यूज ਹਰਪ੍ਰੀਤ ਹੈਪੀ ਫੜਿਆ ਗਿਆ ਉਹ ਤੋਂ 2:00 9:00 ਐਮ 'ਚ ਰਿਕਵਰ ਕੀਤੇ ਸੋ ਟੋਟਲ ਲੀਥਲ ਵੈਪਨ ਪੰਜ ਰਿਕਵਰ ਹੋਏ ਐ ਔਰ ਇਹਦੇ ਚ ਫਰਦਰ ਅਸੀਂ ਹੋਰ ਕੰਮ ਕਰ ਰਹੇ ਆ ਇਹਨਾਂ ਦੇ ਐਸੋਸੀਏਟ ਸ਼ਹਿਰ ਦੇ ਵਿੱਚ ਤੇ ਰੂਰਲ ਦੇ ਵਿੱਚ ਕੁਝ ਹੋਰ ਸਾਹਮਣੇ ਆਏ ਨੇ ਉਹਨਾਂ ਤੇ ਵੀ ਅਸੀਂ ਜਿਹੜੀ ਐ ਜੋ ਲੀਗਲ ਪ੍ਰੋਸੈਸ ਬਣਦਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏ ਇਹ ਵੀਡੀਓ ਦਾ ਕੰਮ ਕਰਦਾ ਇਹ ਕੈਟਰਿੰਗ ਦਾ ਰੋਹਿਤ ਰੋੜਾ ਕੰਮ ਕਮ ਕਰਦਾ ਜਿਵੇਂ ਆ ਪੰਜ ਛੋਟੇ-ਮੋਟੇ ਫੰਕਸ਼ਨ ਕਰਦਾ ਨਾਲ ਪਰ ਮੇਨ ਕੰਮ ਇਹੀ ਇਹਦੇ ਵਿੱਚ ਲੱਗਿਆ ਜੇ ਤੁਸੀਂ ਪਿਛੋਕੜ ਦੇਖੋ ਪਹਿਲਾਂ ਸਨੇਚਿੰਗ ਚ ਫੜਿਆ ਗਿਆ ਉਦੋਂ ਵੀ ਪਿਸਤਲ ਮਿਲਿਆ 30 ਬੋਰ ਦਾ ਫਿਰ ਇਹ ਮੋਬਾਈਲ ਫੋਨ ਇਹਨੇ ਜੇਲ੍ਹ ਚ ਨਹੀਂ ਛਟਿਆ ਜਾ ਕੇ ਇਹਦਾ ਮਤਲਬ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈ ਔਰ ਫਿਰ ਜਿਹੜੀ 223 ਗ੍ਰਾਮ ਆਲਮੋਸਟ ਕਮਰਸ਼ੀਅਲ ਕੁਆਂਟੀਟੀ ਦੇ ਨੇੜੇ ਹੀਰੋਇਨ ਫੜੀ ਗਈ 2025 ਚ ਸਿਵਲ ਲਾਈਨ ਔਰ ਨਾਲ 55000 ਡਾਕਮਨੀ 댓 미ንስ ਕੇ ਬੰਦਾ ਹੈ ਕ੍ਰਾਈਮਨਲ ਐਕਟੀਵਿਟੀਜ਼ ਪੂਰੀ ਤਰ੍ਹਾਂ ਖੁਬੇ ਹੋਇਆ ਤੇ ਇਹ ਇੱਕ ਅੱਛੀ ਸਕਸੈਸ ਹੈ ਕਿ ਇਹ ਸਾਰੇ ਇਹਦੇ ਜਿਹੜਾ ਡਿਸਪੈਂਟਲ ਹੋਇਆ ਸਾਰਾ ਸਮੈਸ਼ ਕੀਤਾ ਗਿਆ ਨੈਟਵਰਕ ਹਰਪ੍ਰਿਤ ਹੈਪੀ ਵੀ ਵੈਲਡਿੰਗ ਦਾ ਕੰਮ ਕਰਦਾ ਉਹ ਤੋਂ ਵੀ ਤੁਸੀਂ ਦੇਖੋ ਕੈਪਸੂਲ ਮਿਲੇ ਇਹ ਬੱਤੀਬੋਰ ਦਾ ਇੱਕ ਪਿਸਟਲ ਪਹਿਲਾਂ ਮਿਲਿਆ ਫਿਰ ਇੱਕ ਬਲੌਕ ਦਾ ਪਿਸਟਲ ਮਿਲਿਆ ਲੇਟੈਸਟ ਚਾਟਾ ਦੇ ਵਿੱਚ ਸੋ 댓 ਮੀਨਸ ਕੇ ਬੰਦੇ ਕ੍ਰਾਈਮ ਤੇ ਨਾਲ ਡਰੱਗ ਦਾ ਤੇ ਇਹ ਜਿਹੜਾ ਵੈਪਨਸ ਦਾ ਕੰਮ ਨਾਲ ਕਰ ਰਹੇ ਜਿਹੜੀ ਜਿਹੜੀ ਸੁਧਰ ਉਹ ਸੁਧਰੀ ਹੋ ਗਈ ਦੇਖੋ ਸਾਡਾ ਕੰਮ ਹੈ ਇਹਨਾਂ ਨੂੰ ਡੈਫੀਨਿਟਲੀ ਜੋ ਲੀਗਲ ਪ੍ਰੋਸੈਸ ਉਹਦੇ ਅੱਗੇ ਇਹਨਾਂ ਤੇ ਉੱਤੇ ਕਾਰਵਾਈ ਕਰਨੀ ਉਹ ਆਪਾਂ ਕੀਤੀ ਹੈ ਜੀ ਅੱਗੇ ਕਾਉਂਸਲਿੰਗ ਵੀ ਡੈਫੀਨਿਟਲੀ ਜ਼ਰੂਰ ਕਰਾਂਗੇ ਕਿਉਂਕਿ ਜਿਹੜਾ ਸਾਡਾ ਕੰਮ ਹੈ ਐਜ਼ ਅ ਲਾਅਨ ਇਨਫੋਰਸਮੈਂਟ ਏਜੰਸੀ ਅਸੀਂ ਉਹ ਕੰਪਲੀਟ ਕੀਤਾ ਹੈ ਟਾਰਗੇਟ ਅਜਾ ਨਹੀਂ ਪਤਾ ਚੱਲਿਆ ਲੇਕਿਨ ਨੂੰ ਨਹੀਂ ਨਹੀਂ ਟਾਰਗੇਟ ਨਹੀਂ ਸੀ ਅਜੇ ਤਾਂ ਬੇਸਿਕਲੀ ਸਪਲਾਈ ਸੀ ਉਹ ਚੱਲ ਰਿਹਾ ਜੀ ਉਹ ਕੰਮ ਏਦਾਂ ਕਹਿਣਾ ਤਾਂ ਆਫੈਂਡ ਮੁਸ਼ਕਿਲ ਹੈ ਬਟ ਡੈਫੀਨਿਟਲੀ ਕਈ ਵਾਰੀ ਬੰਦੇ ਵੈਸੇ ਕੰਟੈਕਟ ਚ ਹੁੰਦੇ ਆ ਕੋਈ ਜਿਹਨੂੰ ਕ੍ਰਿਮੀਨਲਿਟੀ ਦਾ ਪਤਾ ਹੈ ਜਾਂ ਕ੍ਰਿਮੀਨਲਿਟੀ ਚ ਵੈਟ ਕਰ ਰਹੇ ਉਹਨਾਂ ਦੇ ਖਿਲਾਫ ਹੀ ਐਕਸ਼ਨ ਕਰਦੇ ਪਿਛਲੇ ਕਿਤਾ ਕੱثر ਆਵਾਦੀ ਨੂੰ ਤੁਹਾਡੇ ਨੌਜਵਾਨ ਹੁੰਦੇ ਨੇ ਇਹੋ ਜਿਹਾ ਕੰਮ ਕਰਦੇ ਆ ਉਹਨਾਂ ਨੂੰ ਕੁਸਾਇਆ ਜਾਂਦਾ ਕੋਈ ਲਾਜ ਦਿੱਤਾ ਜਾਂਦਾ ਉਹ ਦੇ ਕੈਟਿੰਗ ਦਾ ਕੰਮ ਕਰਦਾ ਤੇ ਥੱਲੇ ਬਹੁਤ ਸਾਰੇ ਨੌਜਵਾਨ ਨੌਜਵਾਨ ਦਾ ਛੁੱਟੀ ਮੋੜ ਦੇ ਬੱਚੇ ਬੇਟਰੀਂਗ ਦਾ ਕੰਮ ਵੀ ਨਾਲ ਕਰਦੇ ਹੋਣਗੇ ਇਹ ਜਿਹੜੀ ਤੁਸੀਂ ਅਫੀਸ਼ੀਅਲ ਹੋਇਆ ਕਿ ਨਾ ਮੈਂ ਉਹੀ ਬੇਨਤੀ ਕੀਤੀ ਹੈ ਜੀ ਤੁਹਾਨੂੰ ਬੇਸਿਕਲੀ ਆਪਾਂ ਇਹੀ ਦੇਖਣਾ ਹੈ ਕਿ ਕੰਟੈਕਟ ਤਾਂ ਬਹੁਤ ਸਾਰੇ ਹੋਣਗੇ ਕਿ ਕਿਸ ਕੰਟੈਕਟ ਨਾਲ ਇਹਨੇ ਜਿਹੜੀ ਕ੍ਰਾਈਮ ਦੀ ਗੱਲ ਸ਼ੇਅਰ ਕੀਤੀ ਹੈ ਜਾਂ ਉਹਨਾਂ ਦੀ ਇਵੈਟਮੈਂਟ ਹੈ ਜਾਂ ਉਹਨਾਂ ਦੀ ਹਮਸ਼ਵਰਾ ਹੋਇਆ ਹੈ ਹਮਸਲਾ ਹੋਇਆ ਨਹੀਂ ਕਾਂਸਪੀਰੇਸੀ ਵਿੱਚ ਸ਼ਾਮਲ ਨੇ ਉਹਨਾਂ ਦੇ ਖਿਲਾਫ ਆਪਾਂ ਐਕਸ਼ਨ ਕਰਾਂਗੇ ਬਟ ਇਹ ਵੀ ਜੇ ਆਪਾਂ ਦੇਖੀਏ ਉਹ ਮੈਲਡਿੰਗ ਵਾਲਾ ਬੰਦਾ ਵੀ ਇਕਨੋਮਿਕਲੀ ਵੀਕਰ ਹੀ ਮੰਨਿਆ ਜਾਂਦਾ ਹੈ ਉਮਰਾਂ ਵੀ ਛੋਟੀਆਂ ਹੈ ਰੋਹਿਤ 25 ਸਾਲ ਦਾ ਉਹ 24 ਸਾਲ ਦਾ ਹਰਪ੍ਰੀਤ ਤੋਂ ਯੰਗਸਟਰਸ ਹੀ ਆਪਾਂ ਇਹਨਾਂ ਨੂੰ ਕਹਿ ਸਕਦੇ ਆ ਬਟ ਬਿਕੋਜ਼ ਕ੍ਰਿਮੀਨਲ ਐਕਟੀਵਿਟੀਜ਼ ਪੁਰਾਣੇ ਕੇਸ ਹੈਗੇ ਇਹਨਾਂ ਦੇ ਕਨੈਕਸ਼ਨਸ ਜੇਲ੍ਹ 'ਚ ਬਣੇ ਆ ਥੋੜਾ ਬੰਦੇ ਦੇ ਐਕਸਪੋਜ਼ਰ ਵੀ ਜ਼ਿਆਦਾ ਹੋ ਜਾਂਦਾ ਕ੍ਰਿਮੀਨਲ ਵਰਲਡ ਦੇ ਵਿੱਚ ਪਰ ਇਹਨਾਂ ਤੋਂ ਮੋਬਾਈਲ ਵਗੈਰਾ ਨਹੀਂ ਮੋਬਾਈਲ ਤੇ ਹੀ ਕੰਮ ਕਰ ਰਹੇ ਆ ਜਿਵੇਂ ਕਰ ਰਹੇ ਆ ਉਹ ਵੀ ਤੁਹਾਨੂੰ ਦੱਸਿਆ ਜਿਵੇਂ ਕੰਟੈਕਟਸ ਲੱਗ ਗਏ